ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਆਮ ਆਦਮੀ ਪਾਰਟੀ ਦੇ ਮੰਤਰੀ ਨੇ ਡਾਕਟਰ ਬਲਜੀਤ ਕੌਰ ਵੱਲੋਂ ਬਾਲ ਸੁਧਾਰ ਘਰ ਦੇ ਵਿੱਚ ਅਚਨਚੇਤ ਛਾਪੇਮਾਰੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਛਾਪੇਮਾਰੀ ਕੀਤੀ ਗਈ ਤਾਂ ਕਈ ਕਮੀਆਂ ਪਾਈਆਂ ਗਈਆਂ, ਜਿਹਦੇ ਚੱਲਦੇ ਉਹਨਾਂ ਨੇ ਅਧਿਕਾਰੀਆਂ ਨੂੰ ਚੇਤਾਵਨੀ ਦਿੱਤੀ ਹੈ ਤੇ ਜਲਦ ਇਹਨਾਂ ਮਸਲਿਆਂ ਦਾ ਹੱਲ ਕਰਨ ਦੇ ਲਈ ਸੁਚੇਤ ਵੀ ਕੀਤਾ ਗਿਆ।
ਆਬਜ਼ਰਵੇਸ਼ਨ ਹੋਮ ਵਿਜ਼ਿਟ ਕਰਨ ਦਾ ਕਾਫੀ ਦੇਰ ਤੋਂ ਮੈਂ ਸੋਚ ਰਹੀ ਸੀ ਔਰ ਕਈ ਵਾਰ ਕਈ ਜਗ੍ਹਾ ਤੋਂ ਇਸ ਤਰ੍ਹਾਂ ਦੀਆਂ ਪ੍ਰੋਬਲਮ ਆਉਂਦੀਆਂ ਸੀ ਕਿ ਬੱਚੇ ਕਈ ਵਾਰੀ ਚਲੇ ਜਾਂਦੇ ਆ ਜਾਂ ਭੱਜ ਜਾਂਦੇ ਆ। ਸੋ ਇੱਥੇ ਮੈਂ ਫਰੀਦਕੋਟ ਦਾ ਵਿਜ਼ਿਟ ਕੀਤਾ ਔਰ ਉਹਦੇ ਵਿੱਚ ਕੁਛ ਕੁ ਪ੍ਰੋਬਲਮਸ ਹੈਗੀਆਂ ਜਿਹੜੀਆਂ ਇਮੀਡੀਏਟਲੀ ਸੋਲਵ ਕਰਨ ਦੀ ਲੋੜ ਹੈ, ਜਿਵੇਂ ਬੱਚਿਆਂ ਦਾ ਥੋੜ੍ਹਾ ਜਿਹਾ ਮਿਆਰ ਜਿਹੜਾ ਰਹਿਣ ਦਾ ਉਹਨੂੰ ਉੱਚਾ ਚੱਕਣ ਦੀ ਲੋੜ ਹੈ। ਰਹਿਣ ਸਹਿਣ ਦੇ ਵਿੱਚ ਖਾਣਾ ਵਗੈਰਾ ਚੈੱਕ ਕੀਤਾ, ਉਹ ਠੀਕ ਹੈ। ਕੁਛ ਬੱਚੇ ਦੱਸ ਰਹੇ ਸੀ ਕਿ ਐਂਟਰਟੇਨਮੈਂਟ ਨਹੀਂ ਹੈ, ਸੋ ਉਹਦੇ ਲਈ ਵੀ ਅਸੀਂ ਅੰਡਰ ਸਿਕਿਉਰਿਟੀ ਉਹਨਾਂ ਨੂੰ ਐਂਟਰਟੇਨਮੈਂਟ ਪਲੱਸ ਐਜੂਕੇਸ਼ਨ। ਔਰ ਇੱਕ ਚੀਜ਼ ਮੈਂ ਹੋਰ ਐਡ ਕਰਨਾ ਚਾਹਾਂਗੀ ਕਿ ਸਕਿੱਲ ਡਿਵੈਲਪਮੈਂਟ 'ਤੇ ਜ਼ੋਰ ਦੇਵਾਂਗੇ ਤਾਂ ਕਿ ਬੱਚੇ ਜਿਹੜੇ ਕੁਰਾਹੇ ਪਏ ਆ ਉਹਨਾਂ ਨੂੰ ਅਸੀਂ ਸਿੱਧੀ ਰਾਹ 'ਤੇ ਲੈ ਕੇ ਆਈਏ।
ਗੇਮ ਦੀ ਵੀ ਗੱਲ ਕੀਤੀ ਉਹਨਾਂ ਨੇ ਕਿ ਮੌਕਾ ਨਹੀਂ ਮਿਲਦਾ ਇੱਥੇ ਖੇਡਣ ਦਾ।
ਹਾਂ, ਆਊਟਡੋਰ ਦੇ ਵਿੱਚ ਕਹਿੰਦੇ ਕਿ ਸਾਨੂੰ ਬਾਹਰ ਨਹੀਂ ਜਾਣ ਦਿੱਤੇ। ਕੁਛ ਸ਼ਿਕਾਇਤਾਂ ਵੀ ਆਈਆਂ ਸੀ ਕਿ ਬਾਹਰ ਜਾਂਦੇ ਆ ਤਾਂ ਉਹ ਕੰਟੈਕਟ ਕਰਦੇ ਆ ਜਾਂ ਉਹ ਕੁਛ ਮੋਬਾਈਲ ਫੋਨ ਅੰਦਰ ਸੁੱਟੇ ਗਏ, ਉਹਦੇ ਕਰਕੇ ਪ੍ਰੀਕੌਸ਼ਨ ਯੂਜ਼ ਕੀਤੀ ਗਈ ਹੈ। ਪਰ ਮੈਂ ਇਹ ਸਾਰੇ ਜੋ ਆਬਜ਼ਰਵੇਸ਼ਨ ਹੋਮ ਨੂੰ ਸੰਭਾਲ ਰਹੇ ਇਹਨਾਂ ਦੀ ਡਿਊਟੀ ਵੀ ਲਗਾ ਕੇ ਜਾ ਰਹੀ ਹਾਂ ਕਿ ਅੰਡਰ ਆਬਜ਼ਰਵੇਸ਼ਨ ਬੱਚਿਆਂ ਨੂੰ ਇਸ ਮੌਕੇ ਤੋਂ ਵਾਂਝਾ ਨਾ ਰੱਖਿਆ ਜਾਵੇ। ਇਸ ਤੋਂ ਬਿਨਾਂ ਇਨਡੋਰ ਗੇਮ ਅਸੀਂ ਕੀ ਕਰ ਸਕਦੇ ਹਾਂ, ਉਹ ਵੀ ਇੰਤਜ਼ਾਮ ਕਰਾਂਗੇ।
ਜ਼ਿਆਦਾਤਰ ਕੀ ਮੁਸ਼ਕਲ ਦੱਸੀ ਉਹਨਾਂ ਨੇ?
ਵੈਸੇ ਤਾਂ ਬੱਚੇ ਕਿਉਂਕਿ ਛੋਟੀ ਉਮਰ ਦੇ ਹੁੰਦੇ ਆ ਔਰ ਘਰੋਂ ਜਿਵੇਂ ਕਹਿ ਲਓ ਡਿਪਰਾਈਵਡ, ਹੋਮ ਸਿਕਨੈਸ ਨਾਲ ਡਿਪਰੈਸ਼ਨ 'ਚ ਹੁੰਦੇ ਆ। ਸੋ ਡਿਪਰੈਸ਼ਨ ਕਰਕੇ ਉਹ ਕਦੇ ਕੁਛ ਕਹਿੰਦੇ ਆ ਵੀ ਸਾਨੂੰ ਪੇਰੈਂਟਸ ਨਾਲ ਗੱਲ ਨਹੀਂ ਹੋ ਰਹੀ, ਜਾਂ ਕਦੇ ਕਹਿੰਦੇ ਕਿ ਸਾਨੂੰ ਖੇਡਣ ਨੂੰ ਕੁਛ ਨਹੀਂ, ਪੜ੍ਹਨ ਨੂੰ ਕੁਛ ਨਹੀਂ। ਸੋ ਇੱਕ ਉਹਨਾਂ ਦੀ ਕੰਸਨਟਰੇਸ਼ਨ ਵੱਲ ਧਿਆਨ ਦੇਣ ਦੀ ਲੋੜ ਹੈ ਕਿ ਉਹਨਾਂ ਨੂੰ ਬੱਚਿਆਂ ਦਾ ਕਿਸੇ ਪਾਸੇ ਧਿਆਨ ਲਾਈਏ। ਸੋ ਮੇਰੀ ਪੂਰੀ ਕੋਸ਼ਿਸ਼ ਹੈ ਕਿ ਕੁਛ ਦਿਨਾਂ ਦੇ ਵਿੱਚ ਹੀ ਜਿਹੜੀਆਂ ਪ੍ਰੋਬਲਮ ਹੈ, ਕਿਤੇ ਉਹਨਾਂ ਨੂੰ ਲੱਗ ਰਿਹਾ ਕਿ ਖਾਣਾ ਵਧੀਆ ਨਹੀਂ ਹੈ, ਕਿਵੇਂ ਨਹੀਂ ਹੈ, ਮੈਂ ਚੈੱਕ ਕਰਾਂਗੀ ਆਪ ਬੇਸਿਕ ਲੈਵਲ 'ਤੇ ਆ ਕੇ ਔਰ ਉਹ ਸੌਰਟ ਆਊਟ ਕਰਾਂਗੀ। ਕੋਈ ਬਹੁਤੀਆਂ ਵੱਡੀਆਂ ਪ੍ਰੋਬਲਮ ਨਹੀਂ ਹੈ ਕਿ ਜਿਹੜੀ ਆਪਾਂ ਹੱਲ ਨਹੀਂ ਕਰ ਸਕਦੇ।
ਫੰਡਾਂ ਦੀ ਪ੍ਰੋਬਲਮ ਵੀ ਆ ਰਹੀ ਹੈ।
ICPS funds ਕਹਿ ਰਹੇ ਕਿ ਨਹੀਂ ਆ ਰਹੇ। ਮੈਂ ਹੁਣੇ ਗੱਲ ਕੀਤੀ ਹੈ, ਪਰਸੋਂ ਅਸੀਂ ਦਿੱਲੀ ਗੌਰਮੈਂਟ ਆਫ ਇੰਡੀਆ ਨਾਲ ਇਸੇ ਫੰਡਸ ਲਈ ਮੀਟਿੰਗ ਕਰਨ ਜਾ ਰਹੇ ਹਾਂ ਔਰ ਕੁਛ ਦਿਨਾਂ ਵਿੱਚ ਹੀ ਫੰਡਸ ਇੱਥੇ ਲੈ ਕੇ ਆਵਾਂਗੇ। ਜਿਹੜੀ ਕਿਤੇ ਵੀ ਕਿਸੇ ਤਰ੍ਹਾਂ ਦੀ ਵੀ ਘਾਟ ਹੈ ਫੰਡਸ ਦੇ ਰਿਗਾਰਡਿੰਗ, ਉਹ ਇਸ ਮਹੀਨੇ ਦੇ ਵਿੱਚ ਹੀ ਪੂਰੀ ਕਰਾਂਗੇ।
ਇਹ ਕੇਂਦਰ ਤੋਂ ਆਉਂਦੇ ਆ ਸਾਰੇ ਬਜਟ ਦੇ ਨਾਲ।
ICPS ਕੇਂਦਰ ਨਾਲ ਰਿਲੇਟਡ ਸਕੀਮ ਹੈ, ਪਰ ਉਹਦੇ ਵਿੱਚ ਅਸੀਂ ਕੁਛ ਆਪਣੇ ਤੌਰ 'ਤੇ ਵੀ ਐਡ ਕਰਾਂਗੇ। ਜਿਵੇਂ ਮੈਂ ਸਕਿੱਲ ਡਿਵੈਲਪਮੈਂਟ ਦੀ ਗੱਲ ਕਰ ਰਹੀ ਹਾਂ, ਉਹ ਅਸੀਂ ਸਾਰੇ ਹੀ ਆਬਜ਼ਰਵੇਸ਼ਨ ਹੋਮਸ ਦੇ ਵਿੱਚ ਬੱਚਿਆਂ ਲਈ ਕੁਛ ਕਲਾਸਿਸ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਉਹਨਾਂ ਦੇ ਵਿੱਚ ਜੋ ਵੀ ਟੈਲੈਂਟ ਆ ਉਹਨੂੰ ਉਭਾਰ ਕੇ ਉਹਨੂੰ ਜਿਹੜਾ ਇਸ ਪਾਸੇ ਵੱਲ ਗਲਤ ਰਾਹ ਤੁਰਿਆ ਉਹਨੂੰ ਡਾਇਵਰਟ ਕਰਾਂਗੇ।
ਜਿਹੜੇ ਬੈੱਡਾਂ ਦੀ ਹਾਲਤ ਸੀਗੀ, ਗੱਦਿਆਂ ਦੀ ਹਾਲਤ ਸੀ, ਉਹ ਕਿਸ ਤਰ੍ਹਾਂ ਦੀ?
ਬਹੁਤ ਵਧੀਆ ਹਾਲਤ ਨਹੀਂ ਸੀ ਔਰ ਮੈਨੂੰ ਵੀ ਦੇਖ ਕੇ ਬਹੁਤ ਬੁਰਾ ਲੱਗਿਆ। ਉਹਨੂੰ ਆਪਾਂ ਸੁਧਾਰਾਂਗੇ। ਇਸੇ ਲਈ ਮੈਂ ਇਮੀਡੀਏਟਲੀ ਫੰਡ ਰਿਲੀਜ਼ ਕਰਨ ਦੀ ਗੱਲ ਕੀਤੀ ਹੈ ਔਰ ਕੋਈ ਬਹੁਤਾ ਫੰਡ ਨਹੀਂ, ਅਸੀਂ ਬਹੁਤ ਜਲਦ ਜੋ ਬੱਚੇ ਗਰਮ ਚਾਦਰਾਂ ਲੈ ਰਹੇ ਨੇ, ਉਹਨੂੰ ਠੀਕ ਕਰਾਂਗੇ।
ਜਿਹੜੇ ਬੱਚੇ ਕੁਛ 18 ਸਾਲ ਤੋਂ ਪਲੱਸ ਹੋ ਚੁੱਕੇ ਆ, ਉਹਨਾਂ ਨੂੰ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ?
ਬੱਚੇ ਜਿਹੜੇ ਵੱਡੇ ਆ, ਉਹਨਾਂ ਨੇ ਕੁਛ ਆਪਣੀਆਂ ਪ੍ਰੋਬਲਮ ਦੱਸੀਆਂ, ਕੁਛ ਇਹ ਵੀ ਕਹਿ ਰਹੇ ਕਿ ਅਸੀਂ ਪੜ੍ਹਨਾ ਚਾਹੁੰਦੇ ਹਾਂ, ਅੱਗੇ ਦਾਖਲਾ ਲੈਣਾ ਚਾਹੁੰਦੇ ਹਾਂ। ਸੋ ਵਨ ਬਾਏ ਵਨ ਉਹਨੂੰ ਸੌਰਟ ਆਊਟ ਕਰਾਂਗੇ, ਕਿਉਂਕਿ ਛੋਟੇ ਬੱਚਿਆਂ ਦਾ ਮਨ ਹੋਰ ਤਰ੍ਹਾਂ ਹੁੰਦਾ। ਉਹ ਕੋਸ਼ਿਸ਼ ਇਹੀ ਹੈ ਕਿ ਵੱਡੇ ਬੱਚਿਆਂ ਦੀ ਜਿੱਧਰ ਨੂੰ ਡਾਇਵਰਸ਼ਨ ਆ, ਉਹਨਾਂ ਨੂੰ ਲੈ ਕੇ ਜਾਈਏ। ਬਾਕੀ ਕ੍ਰਾਈਮ ਵਿੱਚੋਂ ਆਏ ਹੋਏ ਨੇ ਬਹੁਤੇ, ਮਰਡਰ ਵਿੱਚੋਂ ਆਏ, ਮਰਡਰ ਕੇਸਿਸ ਨਾਲ ਰਿਲੇਟਡ ਨੇ ਜਾਂ ਹੋਰ 302 ਦੀ ਗੱਲ ਕਰਦੇ ਨੇ। ਸੋ ਉਹਨਾਂ ਬੱਚਿਆਂ ਦੀ ਵੱਲ ਮੈਨੂੰ ਲੱਗਦਾ ਕਿ ਜ਼ਿਆਦਾ ਧਿਆਨ ਦੇਣ ਦੀ ਲੋੜ।
ਤੇ ਪੜ੍ਹਾਈ ਤੇ ਸਕਿੱਲ ਦਾ ਪਹਿਲਾਂ ਕੋਈ ਪ੍ਰਬੰਧ ਨਹੀਂ ਇੱਥੇ ਉਹਨਾਂ ਲਈ?
ਬੱਚਿਆਂ ਦੇ ਕਹਿਣ ਮੁਤਾਬਕ ਪੂਰੀ ਤਰ੍ਹਾਂ ਸਾਨੂੰ ਨਹੀਂ ਸਿਖਾਇਆ ਗਿਆ, ਜਦਕਿ ਪਹਿਲਾਂ ਕਹਿ ਰਹੇ ਕਿ ਪਲੰਬਰ ਆਉਂਦਾ ਹੁੰਦਾ ਸੀ, ਪਲੰਬਰ ਦੀ ਸਾਨੂੰ ਗਾਈਡੈਂਸ ਦਿੱਤੀ ਜਾਂਦੀ ਸੀ। ਪਰ ਜੋ ਬੱਚੇ ਕਹਿ ਰਹੇ ਆ, ਮੈਂ ਉਹਦੇ ਵੱਲ ਧਿਆਨ ਦੇਵਾਂਗੀ। ਅਗਰ ਉਹਨਾਂ ਨੂੰ ਨਹੀਂ ਸਿਖਾਇਆ ਜਾ ਰਿਹਾ ਤਾਂ ਉਹਨਾਂ ਨੂੰ ਸਿਖਾਵਾਂ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।